ਇਹ ਨਹੀਂ ਕਿ ਅਸੀਂ ਹਿਮਾਚਲ ਵਾਲੇ ਹਾਂ, ਅਸੀਂ ਚੰਡੀਗੜ੍ਹ ਆ ਰਹੇ ਹਾਂ, ਅਸੀਂ ਹੋਰ ਕਿਤੇ ਜਾਵਾਂਗੇ, ਸਾਡੇ ਨਾਲ ਵੀ ਕੋਈ ਕਰ ਸਕਦਾ ਹੈ।
ਹੁਣ ਤੁਹਾਡੀਆਂ ਮਸ਼ੋਬਰੇ ਤੋਂ ਗੱਡੀਆਂ ਆਈਆਂ, ਕਿੰਨੀਆਂ ਗੱਡੀਆਂ ਆਈਆਂ ਤੁਹਾਡੀਆਂ?
ਹਾਂਜੀ, ਗਿਆਰਾਂ ਗੱਡੀਆਂ।
ਗਿਆਰਾਂ ਗੱਡੀਆਂ ਨੋਵਾ ਆਈਆਂ।
ਹਾਂਜੀ।
ਤੁਹਾਨੂੰ ਕਿਸੇ ਨੇ ਵੀ ਐਂਟਰੀ ਤੇ ਜਾਂ ਹੁਣ ਸਵਾਰੀ ਤੇ ਕੋਈ ਡਿਸਟਰਬ ਕੀਤਾ?
ਨਹੀਂ, ਕੋਈ ਗੱਲ ਨਹੀਂ।
ਸਵਾਰੀ ਨੂੰ ਬੁਰਾ ਚੰਗਾ ਬੋਲਿਆ?
ਨਹੀਂ,
ਨਹੀਂ ਬੋਲਿਆ ਨਾ। ਤੇ ਫਿਰ ਸਾਡੇ ਬੰਦਿਆਂ ਨਾਲ ਹੀ ਇਹ ਚੀਜ਼ਾਂ ਕਾਹਤੋਂ ਹੁੰਦੀਆਂ?
ਉਹ ਗਲਤ ਹੈ ਭਾਜੀ।
देखो सर,
ਬਸ ਉਸਤਾਦ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਪਹਿਲਾਂ ਵੀ ਹੁਣ ਵੀ, ਅਗਰ ਸਾਡਾ ਬੰਦਾ ਹੁਣ ਕੋਈ ਕੁੱਟਿਆ ਗਿਆ, ਠੀਕ ਹੈ, ਅਸੀਂ ਹੁਣ ਇਹ ਨਹੀਂ ਦੇਖਾਂਗੇ ਕਿ ਲੋਕਲ ਕੁੱਟ ਰਹੇ ਆ ਉੱਧਰ ਦੇ ਜਾਂ ਤੁਸੀਂ ਕੁੱਟ ਰਹੇ ਹੋ, ਅਸੀਂ ਕੁੱਟਾਂਗੇ ਬਾਈ ਰੋਕ ਕੇ, ਠੀਕ ਆ ਹੁਣ।
ਉਹ ਤੋਂ ਜਿਹੜਾ ਵੀ ਹਿਮਾਚਲ ਦਾ ਬੰਦਾ ਉਹ ਸਾਰੇ ਜ਼ਿੰਮੇਵਾਰ ਹੈ। ਜੇ ਉਹ ਉਧਰ ਕਿਸੇ ਨੇ ਕੋਈ ਗੱਲ ਕੀਤੀ, ਜੇ ਤਾਂ ਤੁਹਾਡੇ ਹਿਮਾਚਲ ਵਾਲਿਆਂ ਨੇ ਉਹਦਾ ਫੈਂਟਾ ਚਾੜ ਕੇ ਵੀਡੀਓ ਪਾਤੀ ਉਸ ਅੱਧੇ ਘੰਟੇ ਦੇ ਵਿੱਚ ਵੀ ਇਹਨੇ ਆਹ ਹਰਕਤ ਕਰੀ ਸੀ ਤਾਂ ਛੱਡਾਂਗੇ। ਤੇ ਜੇ ਉੱਥੋਂ ਪਤਾ ਲੱਗ ਗਿਆ ਵੀ ਉਹ ਡਰਾਈਵਰ ਦੀ ਕੁੱਟਮਾਰ ਹੋਈ ਆ, ਗੱਡੀ ਦਾ ਨੁਕਸਾਨ ਹੋਇਆ, ਵੀ ਕਿਸੇ ਹਿਮਾਚਲ ਵਾਲੇ ਨੇ ਉਹਦਾ ਕੋਈ ਕੰਮ ਨਹੀਂ ਕਰਿਆ, ਤਾਂ ਉਹਨੂੰ ਜਿਹੜੀ ਹਿਮਾਚਲ ਦੀ ਗੱਡੀ ਆ ਗਈ ਨਾ ਇੱਥੇ, ਉਹਦੇ ਹੀ ਥੌਲਾ ਪਾ ਕੇ ਤੇ ਗੱਡੀ ਭੰਨ ਕੇ ਭੇਜਾਂਗੇ।
ਦੁਬਾਰਾ ਕਦੀ ਉੱਥੇ ਕੋਈ ਕਾਂਡ ਹੋ ਗਿਆ ਪੰਜਾਬੀ ਨਾਲ, ਕਿਸੇ ਡਰਾਈਵਰ ਨਾਲ, ਚੰਡੀਗੜ੍ਹ ਏਅਰਪੋਰਟ ਤੋਂ ਤੁਹਾਡੀ ਕੋਈ ਗੱਡੀ ਨਿਕਲਣ ਨਹੀਂ ਦਵਾਂਗੇ।
नहीं, बिल्कुल सही बात है, बिल्कुल सही।
ਬਾਈ ਚੰਡੀਗੜ੍ਹ ਏਅਰਪੋਰਟ ਤੋਂ ਤਾਂ ਕਿਸੇ ਤੋਂ ਵੀ ਨਹੀਂ ਨਿਕਲੂ
जो बंदा मिसबिहेव करेगा
ਚਾਹੇ
ਯਾਰ।
उस बंदे का, जो मस, बंदा मिसबिहेव करेगा उस बंदे का उसी टाइम फोटो खींच के उसकी गड्डी का और सीधा पुलिस स्टेशन जाओ।
ਕਿਸੇ ਹੋਟਲ ਦੀ ਗੱਡੀ ਆ,
जो ऐसा मिसबिहेव करता है और उस,
ਹਾਂ।
ਮੈਂ ਤੈਨੂੰ ਡਾਇਰੈਕਟ ਗੱਲ ਦੱਸਦਾ ਉਸਤਾਦ, ਤੇਰੇ ਹਿਮਾਚਲ ਦੇ ਵਿੱਚ ਪੁਲਿਸ ਵੀ ਨਾ ਤੇਰੇ ਜਿਹੜੇ ਉੱਥੋਂ ਦੀ ਯੂਨੀਅਨ ਆ ਉਹਨਾਂ ਦੀ ਸਪੋਰਟ ਕਰਦੀ ਆ।
उसको भी अंदर कराओ। हाँ बिल्कुल सर, ऑन the spot.
ਮੈਂ ਵੀ ਦਿਨ ਰਾਤ ਜਾਣਾ, ਸਾਰੇ ਹੀ ਜਾਂਦੇ ਆ। ਇਹ ਨਹੀਂ ਕਹਿਣ ਦਾ ਜੇ ਪੁਲਿਸ ਵਾਲਾ, ਜੇ ਉੱਥੇ ਪੁਲਿਸ ਵਾਲਾ ਕੋਈ ਬੋਲਦਾ ਨਾ ਕਿਸੇ ਨੂੰ, ਤੁਹਾਡੇ ਨਾਲ ਦੇ ਡਰਾਈਵਰ ਆ ਕੇ ਵੀ ਪੁਲਿਸ ਵਾਲੇ ਨੂੰ ਬੋਲਣ।
ये जो कुछ भी हुआ है बहुत गलत है जी। ਸਾਡੇ ਪੁਲਿਸ।